ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਨੋਜ ਚਰਖੀਵਾਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਬਠਿੰਡਾ ਲੋਕ ਸਭਾ ਸੀਟ ਤੋਂ ਬੀਬਾ ਹਰਸਿਮਰਤ ਕੌਰ ਬਾਦਲ ਪੰਜਾਹ ਹਜ਼ਾਰ ਦੀ ਲੀਡ ਨਾਲ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਸਾਡੇ ਨਾਲ ਗੱਲਬਾਤ ਕਰਨ ਲਈ ਬਠਿੰਡਾ ਸ਼ਹਿਰੀ ਦੇ ਇੰਚਾਰਜ Iqbal Singh ਬਬਲੀ ਢਿੱਲੋਂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਬਬਲੀ ਜੀ, ਜਿੱਤ ਪ੍ਰਾਪਤ ਕੀਤੀ ਹੈ ਬੀਬਾ ਹਰਸਿਮਰਤ ਕੌਰ ਬਾਦਲ ਨੇ ਪੰਜਾਹ ਹਜ਼ਾਰ ਦੀ ਲੀਡ ਨਾਲ, ਕੀ ਕਹਿਣਾ ਚਾਹੋਗੇ?
ਅਹ ਧੰਨਵਾਦ ਤੁਹਾਡਾ ਚਰਖੀਵਾਲ ਸਾਹਿਬ। ਅਹ ਜਿਹੜੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੌਰਾਨ ਬੀਬਾ ਹਰਸਿਮਰਤ ਕੌਰ ਬਾਦਲ ਜੀਆਂ ਨੇ ਔਰ ਉਸ ਤੋਂ ਬਾਅਦ ਵੀ ਜੋ ਬਠਿੰਡੇ ਸ਼ਹਿਰ ਦਾ, ਬਠਿੰਡੇ ਏਰੀਆ ਦਾ ਜੋ ਵਿਕਾਸ ਕਰਵਾਇਆ ਹੈ, ਜੋ ਏਮਜ਼ ਵਰਗੇ ਪ੍ਰੋਜੈਕਟ ਲੈ ਕੇ ਆਂਦੇ ਆ, ਲੋਕਾਂ ਨੇ ਉਸ ਦੇ ਉੱਤੇ ਮੋਹਰ ਲਾਉਂਦੇ ਹੋਏ ਬੀਬਾ ਜੀ ਦੇ ਹੱਕ 'ਚ ਫਤਵਾ ਦਿੱਤਾ ਹੈ। ਇਹ ਲੋਕਾਂ ਦੀ ਜਿੱਤ ਹੈ, ਵਿਕਾਸ ਦੀ ਜਿੱਤ ਹੈ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਜਿੱਤ ਹੈ।
ਅਹ ਬਬਲੀ ਜੀ, ਜੇ ਗੱਲ ਕਰੀਏ ਤਾਂ ਇੰਨੀ ਉਮੀਦ ਸੀ ਤੁਹਾਨੂੰ? ਜਿਵੇਂ ਆਪਾਂ ਦੋ ਹਜ਼ਾਰ ਚੌਦਾਂ ਦੀ ਗੱਲ ਕਰੀਏ ਤਾਂ ਉੱਨੀ ਹਜ਼ਾਰ ਦੀ ਲੀਡ ਸੀ, ਦੋ ਹਜ਼ਾਰ ਬਾਈ ਦੀ ਗੱਲ ਕਰੀਏ ਤਾਂ ਬਾਈ ਹਜ਼ਾਰ ਦੀ ਲੀਡ। ਜੇ ਗੱਲ ਕਰੀਏ ਉਦੋਂ ਸਮਝੌਤਾ ਸੀ ਤੁਹਾਡਾ ਭਾਜਪਾ ਨਾਲ ਤੇ ਅੱਜ ਇਕੱਲੇ ਇਕੱਲੇ ਤੁਸੀਂ ਲੜੇ ਹੋ ਤੇ ਫਿਰ ਵੀ ਪੰਜਾਹ ਹਜ਼ਾਰ ਦੀ ਐਡੀ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ, ਕੀ ਕਹਿਣਾ ਚਾਹੋਗੇ?
ਲੋਕਾਂ ਦਾ ਪਿਆਰ ਸੀ, ਪਤਾ ਲੱਗ ਰਿਹਾ ਸੀ ਐਤਕੀ ਲੋਕ ਕਿਸ ਤਰ੍ਹਾਂ ਬੀਬਾ ਜੀ ਨੂੰ ਮਿਲਣ ਵਾਸਤੇ ਉਤਾਵਲੇ ਹੁੰਦੇ ਸੀ, ਕਿਸ ਤਰ੍ਹਾਂ ਲੋਕਾਂ ਨੇ ਅਹ, ਪ੍ਰੋਗਰਾਮ ਵਾਸਤੇ, ਮੀਟਿੰਗਸ ਵਾਸਤੇ ਟਾਈਮ ਲੈਂਦੇ ਸੀ। ਅਹ, ਲੋਕਾਂ ਦੇ ਇਸ ਪਿਆਰ ਤੋਂ ਪਤਾ ਲੱਗਦਾ ਸੀ ਇਸ ਵਾਰ ਸਾਨੂੰ ਬਹੁਤ ਵਧੀਆ ਜਿਹੜਾ ਲੋਕਾਂ ਦਾ ਪਿਆਰ ਮਿਲੂਗਾ ਔਰ ਬਹੁਤ ਵਧੀਆ ਮਿਲਿਆ।
ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਬੀਬਾ ਜੀ ਨੂੰ ਜਿਤਾ ਕੇ? ਕਾਫੀ ਜਿਹੜੇ ਵਰਕਰਾਂ 'ਚ ਹੈ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਹੈ ਜਾਂ ਸਾਡੇ ਸਤਿਕਾਰਯੋਗ ਵੋਟਰ ਨੇ, ਜਿਹੜੇ ਸ਼ਹਿਰ ਦੇ ਵਾਸੀ ਨੇ, ਲੋਕ ਸਭਾ ਹਲਕੇ ਦੇ ਵਾਸੀ ਨੇ, ਜੋ ਉਹਨਾਂ ਨੇ ਕੰਮ ਕਰਨਾ ਸੀ ਉਹਦਾ ਕਰਤਾ। ਹੁਣ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਅਹ, ਲੀਡਰਾਂ ਦੇ, ਵਰਕਰਾਂ ਦੇ ਉੱਤੇ ਔਰ ਬੀਬਾ ਹਰਸਿਮਰਤ ਕੌਰ ਬਾਦਲ ਜੀ ਦੇ ਉੱਤੇ ਜਿਹੜਾ ਅਹ, ਉਹਨਾਂ ਨੂੰ ਅਹ, ਜੋ ਮਾ- ਜਿਹੜਾ ਹੈਗਾ ਗਾ ਜਿੱਤ ਦਾ ਜੋ ਦਿੱਤਾ ਤੋਹਫਾ ਉਹਨਾਂ ਨੇ, ਤੇ ਉਸ ਦੇ ਉੱਤੇ ਸਾਨੂੰ ਪੂਰਾ ਖਰੇ ਵੀ ਉਤਰਨਾ ਪਊ ਬੀਬਾ ਜੀ ਨੂੰ ਔਰ ਸਾਡੇ ਵਰਕਰਾਂ ਨੂੰ, ਲੀਡਰ ਸਾਹਿਬਾਨ ਨੂੰ, ਔਰ ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਦੇ ਵਿਸ਼ਵਾਸ ਦੇ ਉੱਤੇ ਪੂਰੇ ਖਰੇ ਉਤਰਾਂਗੇ।
ਬਿਲਕੁਲ ਜੀ ਬਿਲਕੁਲ। ਇਹ ਸੀ ਇਕਬਾਲ ਸਿੰਘ ਬਬਲੀ ਢਿੱਲੋਂ, ਬਠਿੰਡਾ ਸ਼ਹਿਰੀ ਦੇ ਇੰਚਾਰਜ, ਜਿਨ੍ਹਾਂ ਨੇ ਕਿਹਾ ਕਿ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਜੋ ਪੰਦਰਾਂ ਸਾਲਾਂ 'ਚ ਕਰਵਾਏ ਗਏ ਕੰਮ ਸੀ, ਉਹਨਾਂ ਕੰਮਾਂ ਕਰਕੇ ਬਠਿੰਡਾ ਲੋਕ ਸਭਾ ਸੀਟ ਤੋਂ ਇਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर। देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।